ਪੰਜਾਬ 'ਚ ਮੌਸਮ ਦਾ ਰੁਖ ਬਦਲ ਸਕਦਾ ਹੈ। ਮੌਸਮ ਵਿਭਾਗ ਨੇ ਪੰਜਾਬ 'ਚ ਨਵੇਂ ਅਲਰਟ ਜਾਰੀ ਕਰ ਦਿੱਤੇ ਨੇ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਔਰੇਂਜ ਅਲਰਟ, ਜਿਸ ਦਾ ਮਤਲਬ ਭਾਰੀ ਮੀਂਹ ਤੇ ਤੂਫਾਨ ਦੀ ਸੰਭਾਵਨਾ ਹੈ, ਤੇ ਕਈ ਬਾਕੀ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਹੋਇਆ ਹੈ, ਜਿਸ 'ਚ ਮੀਂਹ ਤੇ ਤੇਜ਼ ਹਵਾਵਾਂ ਦੀ ਸੰਭਾਵਨਾ ਹੈ। ਔਰੇਂਜ ਅਲਰਟ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਬਰਨਾਲਾ, ਮਾਨਸਾ ਤੇ ਸੰਗਰੂਰ 'ਚ ਹੈ। ਪੰਜਾਬ 'ਚ ਬੀਤੇ ਮਹੀਨੇ ਜੁਲਾਈ 'ਚ ਅਨੁਮਾਨ ਤੋਂ ਘੱਟ ਮੀਂਹ ਪਿਆ, ਜਿਸ ਕਾਰਨ ਤਾਪਮਾਨ 40 ਤੋਂ ਪਾਰ ਚਲਾ ਗਿਆ ਸੀ। ਲੋਕਾਂ ਨੂੰ ਵੀ moonsoon ਦਾ ਇੰਤਜ਼ਾਰ ਸੀ, ਪਰ ਅਨੁਮਾਨ ਤੋਂ ਘੱਟ ਮੀਂਹ ਪੈਣ ਕਾਰਨ ਲੋਕ ਵੀ ਨਿਰਾਸ਼ ਸਨ। ਪਰ ਹੁਣ ਅਗਸਤ 'ਚ ਮੌਸਮ ਵਿਭਾਗ ਅਨੁਸਾਰ ਮੌਸਮ ਕਰਵਟ ਬਦਲ ਸਕਦਾ ਹੈ ਤੇ ਪੰਜਾਬ 'ਚ ਭਾਰੀ ਮੀਂਹ ਆਉਣ ਵਾਲੇ ਦਿਨਾਂ 'ਚ ਪੈਣ ਦੀ ਪੂਰੀ ਸੰਭਾਵਨਾ ਹੈ। ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਫਰੀਦਕੋਟ, ਤਰਨਤਾਰਨ ਤੇ ਫਿਰੋਜ਼ਪੁਰ 'ਚ ਕੱਲ੍ਹ ਯਾਨੀ 3 ਅਗਸਤ 'ਚ ਮੀਂਹ ਦੀ ਸੰਭਾਵਨਾ ਹੈ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੀ ਗੱਲ ਕਰੀਏ ਤੇ ਹਰਿਆਣਾ ਦੇ ਵੀ ਕਈ ਜ਼ਿਲ੍ਹਿਆਂ 'ਚ ਔਰੇਂਜ ਤੇ ਕਈ ਜ਼ਿਲ੍ਹਿਆਂ 'ਚ ਯੈਲੋ ਅਲਰਟ ਹੈ। ਹਾਲਾਂਕਿ ਹਰਿਆਣਾ 'ਚ ਵੀ ਬੀਤੇ ਮਹੀਨੇ ਜੁਲਾਈ 'ਚ ਅਨੁਮਾਨ ਤੋਂ ਘੱਟ ਮੀਂਹ ਪਿਆ, ਹੁਣ ਅਲਰਟ ਹੈ, ਪਰ ਫਿਰ ਵੀ ਕਈ ਜ਼ਿਲ੍ਹਿਆਂ 'ਚ ਹੁਣੀ ਵੀ ਸੋਕੇ ਦਾ ਮਾਹੌਲ ਬਣਿਆ ਹੋਇਆ ਹੈ। ਇਸ ਦੇ ਨਾਲ ਹੀ ਹਿਮਾਚਲ ਦੀ ਗੱਲ ਕਰੀਏ ਤੇ ਹਿਮਾਚਲ 'ਚ ਬੀਤੀ ਰਾਤ ਯਾਨੀ ਬੁੱਧਵਾਰ ਨੂੰ ਮੰਡੀ, ਕੁੱਲੂ, ਸ਼ਿਮਲਾ 'ਚ ਬਾਦਲ ਫਟਿਆ, ਜਿਸ ਨਾਲ ਹਾਲਾਤ ਬਹੁਤ ਖਰਾਬ ਨੇ। ਜਾਣਕਾਰੀ ਮੁਤਾਬਕ 50 ਤੋਂ ਵੱਧ ਲੋਕ ਲਾਪਤਾ ਨੇ। ਐਨਡੀਆਰਐਫ ਦੀ ਟੀਮ ਰੈਸਕਿਊ 'ਚ ਲੱਗੀ ਹੋਈ ਹੈ। ਇਹ ਬੀਤੇ 3-4 ਦਿਨਾਂ 'ਚ ਬੱਦਲ ਫਟਣ ਦੀ ਦੂਜੀ ਘਟਨਾ ਹੈ। 29 ਜੁਲਾਈ ਨੂੰ ਵੀ ਹਿਮਾਚਲ ਦੇ ਕੁੱਲੂ 'ਚ ਬੱਦਲ ਫਟਿਆ ਸੀ, ਜਿਸ ਨਾਲ ਲੈਂਡਸਲਾਈਡ ਹੋਈ ਸੀ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਪਹਾੜੀ ਇਲਾਕਿਆਂ 'ਚ ਨਾ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ। ਬਾਕੀ ਤੁਹਾਡੇ ਸ਼ਹਿਰ ਤੇ ਜ਼ਿਲ੍ਹੇ 'ਚ ਮੌਸਮ ਦਾ ਕੀ ਹਾਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.